ਦਾਸ ਜਦੋਂ ਕਾਪੀਆਂ ਦਾ ਕੰਮ ਕਰਦਾ ਆ, ਸਕੂਲਾਂ ਦੇ ਬੱਚਿਆਂ ਦੀਆਂ ਕਾਪੀਆਂ ਦਾ ਕਾਰਖਾਨਾ ਸੀ। ਹੁਣ ਮੇਰਾ ਭਾਈ ਵਾਲੇ ਹਿੰਦੂ ਹੈ ਵਿਜੇ ਕੁਮਾਰ। ਮੈਨੂੰ ਉਦੋਂ ਯਾਦ ਹੈ, ਸਾਡੇ ਕਿਸੇ ਕਾਰੀਗਰ ਦੇ ਘਰ ਸਿੱਖ ਮੁੰਡਾ ਹੋਇਆ। ਮੁੰਡਾ ਹੋਣ ਤੋਂ 2 ਦਿਨ ਬਾਅਦ ਹੀ ਆਪਣੇ ਸਾਥੀਆਂ ਨੂੰ ਕਹਿੰਦਾ, ਮੈਂ ਸ਼ਰਾਬ ਦੀ ਪਾਰਟੀ ਦੇਣੀ ਹੈ ਮੁੰਡੇ ਦੀ ਖੁਸ਼ੀ 'ਚ, ਜਿਹਨੇ ਪੀਣੀ ਆ ਜਾਓ। ਆਖੋ ਸਤਨਾਮ। ਸਿੱਖ ਅਤ ਜ਼ਰੂਰੀ ਹੈ ਗੁਰੂ ਗੋਬਿੰਦ ਸਿੰਘ ਦੇ ਬਚਨ ਸੰਭਾਲਣ ਦੀ। ਮਹਾਰਾਜ ਕਹਿੰਦੇ ਜੇ ਮੈਂ ਖੁਸ਼ੀ ਵੀ ਦੇਣਾ ਤੇ ਉਹਦੇ ਕਾਰਜ ਗੁਰਬਾਣੀ ਅਨੁਸਾਰ ਕਰਨੇ। ਆਖੋ ਸਤਨਾਮ। ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਕਰਨੀ ਗੁਰਬਾਣੀ ਅਨੁਸਾਰ। ਤੁਹਾਨੂੰ ਗੱਲ ਚੰਗੀ ਲੱਗੇ ਵੇਖ ਲਿਓ। ਆਮ ਰਿਵਾਜ ਇੱਕ ਦਿਨ ਬਾਅਦ, 2 ਦਿਨ ਬਾਅਦ ਸ਼ਹਿਦ ਦੀ ਗੁੜਤੀ ਦਿੰਦੇ ਆ। ਬੱਚੇ ਨੂੰ ਸ਼ਹਿਦ ਦੀ ਗੁੜਤੀ ਦੇਣੀ। ਇਹ ਬੇਨਤੀ ਹੈ, ਜੇ ਸ਼ਹਿਦ ਦੀ ਗੁੜਤੀ ਵੀ ਦੇਣੀ ਹੋਵੇ ਤੇ ਗੁਰਬਾਣੀ ਅਨੁਸਾਰ ਹੀ ਦੇਣੀ। ਆਖੋ ਸਤਿਨਾਮ। ਉਹ ਕੀ? ਸ਼ਹਿਦ ਦੀ ਸ਼ੀਸ਼ੀ ਦੇ ਹੋ ਸਕੇ 11 ਪਾਠ ਜਪਜੀ ਸਾਹਿਬ ਹਾਜ਼ਰੀ ਲਾ, ਗੁਰਬਾਣੀ ਅਨੁਸਾਰ। ਨਿਰਾ ਸ਼ਹਿਦ ਕੀ ਕਰੂ? ਇਹ ਬਚਨ ਲਿਆਓ। 11 ਨਹੀਂ ਕਰ ਸਕਦੇ 5 ਕਰ ਲਓ, 5 ਨਹੀਂ ਕਰ ਸਕਦੇ 2 ਕਰ ਲਓ, 2 ਨਹੀਂ ਕਰ ਸਕਦੇ 1 ਕਰ ਲਓ। ਗੁਰੂ ਸਾਹਿਬ ਤੇ ਵੇਖਦੇ ਆ ਤੁਹਾਡੇ ਵੱਲ, ਮੇਰੇ ਵੱਲ। ਇੱਕ ਕੀਤਾ ਸੂ ਮੰਨਿਆ ਤੇ ਸੂ। ਫੇਰ ਜਦੋਂ ਮੈਨੂੰ ਮਹਾਂਪੁਰਸ਼ਾਂ ਦੱਸਿਆ, ਤੁਹਾਨੂੰ ਚੰਗਾ ਲੱਗੇ ਵੇਖ ਲਿਓ। ਫੇਰ ਜਦੋਂ ਬੱਚੇ ਨੂੰ ਉਂਗਲ ਪਾ ਕੇ ਸ਼ਹਿਦ ਦੀ ਗੁੜਤੀ ਦੇਣੀ ਏ, ਕੋਈ ਜ਼ਰੂਰੀ ਨਹੀਂ ਜਦੋਂ ਤੁਸੀਂ ਉਂਗਲ ਮੂੰਹ 'ਚ ਪਾਈ ਬੱਚੇ ਦੇ, ਜ਼ਰੂਰੀ ਨਹੀਂ ਕਿ ਪੂਰਾ ਵਵਾ ਉਹਦੀ ਜ਼ਬਾਨ ਤੇ ਆਪਣੀ ਉਂਗਲ ਨਾਲ ਲਿਖਣਾ, ਆਪਣੀ ਭਾਵਨਾ ਨਾਲ ਹੀ ਮੂੰਹ 'ਚ ਪਾਈ ਨਾ, ਉਹਦੀ ਜ਼ਬਾਨ ਤੇ ਮੈਂ ਉਂਗਲ ਨਾਲ ਵਵਾ ਲਿਖਿਆ, ਫਿਰ ਵਵੇ ਨੂੰ ਵਾ ਲਿਖਿਆ, ਫਿਰ ਹਾਹੇ ਨੂੰ ਸਿਹਾਰੀ ਪਾ ਕੇ, ਫਿਰ ਗੱਗੇ ਨੂੰ ਗੂ, ਰਾਰੇ ਨੂੰ ਰੂ। ਮਹਾਂਪੁਰਸ਼ ਕਹਿੰਦੇ ਸੀ ਵੀ ਪਹਿਲੀ ਗੁੜਤੀ ਸ਼ਹਿਦ ਦੀ ਬੱਚੇ ਦੇ ਮੁਖ 'ਚ ਜਾਵੇ ਤੇ ਵਾਹਿਗੁਰੂ ਸ਼ਬਦ ਹੀ ਜਾਵੇ, ਵਾਹਿਗੁਰੂ ਸ਼ਬਦ। ਇੱਕ ਸ਼ਹਿਦ ਤੇ ਜਪਜੀ ਸਾਹਿਬ ਪੜ੍ਹੀ, ਇੱਕ ਉਹਦੇ ਮੁਖ ਵਿੱਚ ਪਹਿਲਾ ਜਿਹੜਾ ਅੰਦਰ ਕੁਝ ਜਾਣਾ ਉਹ ਵਾਹਿਗੁਰੂ ਸ਼ਬਦ ਦੇ ਰੂਪ 'ਚ ਗਿਆ। ਗੱਜ ਕੇ ਆਖੋ ਸਭ ਰੂਪ 'ਚ। ਇਹਦਾ ਬੜਾ ਮਹੱਤਵ। ਪਰਮੇਸ਼ਰ ਨੂੰ ਆਪਣੇ ਨਾਮ ਦੀ ਲਾਜ ਹੁੰਦੀ ਹੈ, ਸਾਨੂੰ ਵੀ ਤੁਹਾਨੂੰ ਵੀ। ਅੱਜ ਤੁਸੀਂ ਦੁਕਾਨ ਕਰ ਰਹੇ ਹੋ, 20 ਸਾਲ ਤੋਂ ਪਹਿਲੇ ਦਾਦਾ ਬਹਿੰਦਾ ਸੀ, ਫਿਰ ਤੁਹਾਡਾ ਪਿਤਾ, ਹੁਣ ਤੁਸੀਂ ਬਹਿੰਦੇ ਹੋ, ਨਾ ਦਾਦੇ ਦਾ ਚੱਲ ਰਿਹਾ ਦੁਕਾਨ ਤੇ। ਤੇ ਕਈ ਵਾਰੀ ਲਾਜ ਹੁੰਦੀ ਏ ਇਹੋ ਜਿਹੇ ਹਾਲਾਤ ਨਾ ਬਣ ਜਾਣੇ, ਬੰਦ ਹੋ ਜੇ, ਮੇਰੇ ਵੱਡਿਆਂ ਦਾ ਨਾਂ ਰਵੇ। ਆਖੋ ਸਤਿਨਾਮ।
ਵਾਹਿਗੁਰੂ।
ਨਾਂ ਦੀ ਲਾਜ, ਪਰਮੇਸ਼ਰ ਨੂੰ ਵੀ ਆਪਣੇ ਨਾਮ ਦੀ ਲਾਜ ਹੁੰਦੀ ਏ। ਇਹਦੇ ਅੰਦਰ ਪਹਿਲੀ ਗੁੜਤੀ ਵਾਹਿਗੁਰੂ ਸ਼ਬਦ ਦੀ ਗਈ ਹੈ, ਇਹ ਬੱਚਾ ਕਿਤੇ ਨਾਮ ਵਾਲਾ ਹੀ ਨਿਕਲੇ। ਆਖੋ ਸਤਿਗੁਰ ਬਚਨ
ਤੁਮਾਰੇ, ਸਤਿਗੁਰ ਬਚਨ ਤੁਮਾਰੇ, ਸਤਿਗੁਰ ਬਚਨ ਤੁਮਾਰੇ, ਸਤਿਗੁਰ ਬਚਨ ਤੁਮਾਰੇ,
ਸਤਿਗੁਰ ਬਚਨ
ਬਚਨ ਤੁਮਾਰੇ, ਬਚਨ ਤੁਮਾਰੇ।
ਸਤਿਗੁਰ ਬਚਨ। ਤੁਹਾਨੂੰ ਦੋਸਤ ਕਹਿਣ, ਮਿੱਤਰ ਕਹਿਣ, ਸਹੇਲੀਆਂ ਕਹਿਣ, ਰਿਸ਼ਤੇਦਾਰ ਕਹਿਣ, ਜੀ ਬੇਟਾ ਹੋਇਆ, ਪਾਰਟੀ ਕਦੋਂ ਦੇਣੀ? ਇਹੋ ਜਿਹੀ ਪਾਰਟੀ ਦੇਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਾਬਿਆਂ ਹੋਵੇ। ਉਹ ਪਾਰਟੀ ਕੀ ਹੋਵੇ? ਗੁਰੂ ਕਾ ਲੰਗਰ ਹੋਵੇ, ਕੀਰਤਨ ਹੋਵੇ, ਜਿਹੜੀ ਗੁਰੂ ਅਰਜਨ ਦੇਵ ਜੀ ਨੇ ਸਿਖਾਈ ਹੈ। ਗੁਰੂ ਹਰਗੋਬਿੰਦ ਸਾਹਿਬ ਦਾ ਆਗਮਨ ਹੋਇਆ ਤੇ ਸਾਰੇ ਸਿੱਖ ਕਹਿੰਦੇ ਮਹਾਰਾਜ ਖੁਸ਼ੀ ਬੜੀ ਚੜੀ ਹੈ, ਕੀ ਕਰੀਏ? ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਆਹ ਕਰੋ, ਗੁਰਬਾਣੀ ਸਖੀ ਆਨੰਦ ਗਾਵੇ, ਗੁਰਬਾਣੀ ਸਖੀ
ਸਖੀ ਆਨੰਦ ਗਾਵੇ,
ਸਾਚੇ ਸਾਹਿਬ ਕੇ ਮਨ ਭਾਵੇ,
ਸਾਚੇ ਸਾਹਿਬ ਕੇ ਮਨ ਭਾਵੇ,
ਸਾਚੇ ਸਾਹਿਬ ਕੇ ਮਨ ਭਾਵੇ।
ਸਾਚੇ ਸਾਹਿਬ ਕੇ ਮਨ ਭਾਵੇ।
ਸੰਗਤ ਜੀ, ਸਮਾਂ ਪੂਰਾ ਸੂਰ ਹੈ। ਕਿੰਨੇ ਵੱਜ ਗਏ? ਅੱਜ ਘੜੀ ਵੀ ਨਹੀਂ ਲਾਈ ਇਹਨਾਂ, 7:20 ਹੋਏ ਆ। ਆਪਾਂ 7:30 ਭੋਗ ਪਾ ਦਾਂਗੇ। ਤੁਸੀਂ ਇੱਕ ਹੱਥ ਖੜੇ ਕਰਕੇ ਪ੍ਰਵਾਨਗੀ ਦੇ ਦਿਓ ਵੀ ਭੋਗ ਤੋਂ ਪਹਿਲੇ ਕਿਸੇ ਉੱਠਣਾ ਨਹੀਂ। ਪਿਆਰ ਵਿੱਚ ਬੇਨਤੀ ਕਰ ਰਹੇ ਹਾਂ, ਦੇ ਦਿਓ ਪ੍ਰਵਾਨਗੀ, ਸਾਰੀ ਸੰਗਤ ਦਿਓ ਹੱਥ ਖੜੇ ਕਰਕੇ। 7:30 ਭੋਗ ਪਾ ਦਾਂਗੇ। ਸ਼ਾਬਾਸ਼। ਹਾਂ,
ਸਤਿ ਸ੍ਰੀ ਅਕਾਲ।
ਉਹ ਕਹਿੰਦੇ ਨਾ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ। ਆਖੋ ਸਾਹਿਬ, ਕਹਾਵਤ ਹੈਗੀ ਹੈ, ਹੁਣ ਅਸੀਂ ਖੇਤਾਂ 'ਚ ਤੇ ਗਏ ਨਹੀਂ ਕਦੀ। ਇੱਕ ਖਰਬੂਜੇ ਨੂੰ ਆਂਦਾ ਹੋਣਾ ਰੰਗ, ਉਹਨੂੰ ਵੇਖ ਕੇ ਦੂਜਿਆਂ ਨੂੰ ਆ ਜਾਂਦਾ ਹੋਣਾ। ਉਹ ਸੰਗਤ 'ਚ ਦੋ ਚਾਰ ਉੱਠਣ ਨਾ, ਫਿਰ ਉਹ ਕਈ ਵਾਰੀ ਦੂਜਾ ਰੰਗ ਆ ਜਾਂਦਾ। ਚਲੋ ਅਸੀਂ ਵੀ ਉੱਠੀਏ, ਆਖੋ ਕਿਉਂਕਿ ਗਲਤੀਆਂ ਸਾਡੀਆਂ, ਕਰੀਏ ਕੀ, ਬੈਠਦੇ ਲੇਟ ਆ ਜਾਂ ਜਿਵੇਂ ਵੀ ਸਾਰਾ ਟਾਈਮ ਟੇਬਲ ਹੀ ਪੂਰਾ ਟਾਈਟ ਹੈ, ਪੂਰਾ ਸੂਰ ਹੈ, ਤੇ ਤੁਹਾਡਾ ਸਾਥ ਫਿਰ ਜ਼ਰੂਰੀ ਹੈ, ਹਨੇਰਾ ਜਲਦੀ ਹੋ ਜਾਏ। 7:30 ਭੋਗ ਪਾ ਦਾਂਗੇ। ਇਹ ਚੀਜ਼ਾਂ ਘਰ ਖੜਨੀਆਂ, ਤੁਹਾਡੇ ਕੋਈ ਘਰ ਪੋਤਰਾ ਹੋਵੇ, ਪੁੱਤਰ ਹੋਵੇ, ਲੋਕੀ ਕਹਿਣ ਪਾਰਟੀ ਦੇਣ, ਪਾਰਟੀ ਦਿਓ। ਅੱਜ 39ਵਾਂ ਬਚਨ ਸਾਂਝਾ ਹੋ ਰਿਹਾ ਗੁਰੂ ਗੋਬਿੰਦ ਸਿੰਘ ਜੀ ਦਾ, 52 ਬਚਨਾਂ ਚੋਂ। ਸਾਰੇ ਕਾਰਜ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਕਰਨੇ ਤੇ ਗੁਰਬਾਣੀ ਅਨੁਸਾਰ ਕਰਨੇ। ਆਖੋ ਸਤਿਨਾਮ।
ਵਾਹਿਗੁਰੂ।
ਤੁਹਾਨੂੰ ਕੋਈ ਕਵੇ ਪਾਰਟੀ ਦਿਓ ਤੇ ਆ ਇਸ ਤਰ੍ਹਾਂ ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਬਾਣੀ ਮੰਨਿਆ
ਸੁਣਿਆ ਬਾਣੀ ਨੂੰ ਮੰਨਿਆ ਕਰੋ,
ਬਾਣੀ।
ਆਹਾ। ਸਾਡੇ ਸਤਿਗੁਰਾਂ ਦੀ ਰੀਤ, ਕਰ ਲੋ ਬਾਣੀ
ਨਾਲ ਪ੍ਰੀਤ,
ਸੌਖਾ ਜਨਮ ਜਾਏਗਾ
ਬੀਤ।
ਬਾਣੀ ਪੜ੍ਹਿਆ ਕਰੋ, ਬਾਣੀ
ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਬਾਣੀ ਨੂੰ ਮੰਨਿਆ ਕਰੋ।